ਪੰਜਾਬ ਵਿੱਚ ਜੇਕਰ ਕਿਸੇ ਨੇ ਬੁਢਾਪਾ ਪੈਨਸ਼ਨ ਲੈਣੀ ਹੋਵੇ ਤਾਂ ਉਸ ਲਈ ਕੁਝ ਸ਼ਰਤਾਂ ਰੱਖੀਆਂ ਗਈਆਂ ਹਨ, ਜਿਨ੍ਹਾਂ ਵਿੱਚ ਇੱਕ ਸ਼ਰਤ ਉਮਰ ਦੀ ਹੈ, ਜੋ ਕਿ ਮਰਦਾਂ ਲਈ ਪੈਂਹਠ ਸਾਲ ਅਤੇ ਔਰਤਾਂ ਲਈ ਅਠਵੰਜਾ ਸਾਲ ਹੈ। ਇਸ ਦੇ ਨਾਲ ਹੀ ਬੁਢਾਪਾ ਪੈਨਸ਼ਨ ਲਗਵਾਉਣ ਵਾਲੇ ਦਾ ਕੋਈ ਵੀ ਪਰਿਵਾਰਕ ਮੈਂਬਰ ਸਰਕਾਰੀ ਨੌਕਰੀ ਕਰਦਾ ਨਹੀਂ ਹੋਣਾ ਚਾਹੀਦਾ। ਹੈਰਾਨੀ ਦੀ ਗੱਲ, ਇਸੇ ਸ਼ਰਤ ਵਿੱਚ ਪੰਜਾਬ ਦੇ ਲੋਕ ਸਰਕਾਰ ਨੂੰ ਲੱਖਾਂ ਰੁਪਏ ਦਾ ਚੂਨਾ ਲਗਾ ਰਹੇ ਹਨ, ਜਿਸ ਦੀ ਕੋਈ ਵੀ ਜਾਂਚ ਪੜਤਾਲ ਨਹੀਂ ਕੀਤੀ ਜਾ ਰਹੀ। ਸਤਿ ਸ਼੍ਰੀ ਅਕਾਲ, ਨਰਿੰਦਰ ਕੁਮਾਰ, ਪਿੰਡ ਨੱਥਾ ਨੰਗਲ, ਤਹਿਸੀਲ ਬਲਾਚੌਰ ਅਤੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਲੈ ਕੇ ਹਾਜ਼ਰ ਹਾਂ ਨਰਿੰਦਰ ਸੱਚ ਦੀ ਆਵਾਜ਼। ਜੇਕਰ ਸਰਕਾਰੀ ਨੌਕਰੀ ਕਰਦਾ ਵਿਅਕਤੀ ਆਪਣੇ ਮਾਤਾ-ਪਿਤਾ ਨਾਲ ਇੱਕ ਹੀ ਪਰਿਵਾਰ ਵਿੱਚ ਰਹਿੰਦਾ ਹੈ ਤਾਂ ਉਸਦੇ ਮਾਤਾ-ਪਿਤਾ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਂਦੀ ਬੁਢਾਪਾ ਪੈਨਸ਼ਨ ਸਕੀਮ ਦਾ ਲਾਭ ਨਹੀਂ ਲੈ ਸਕਦੇ। ਬੁਢਾਪਾ ਪੈਨਸ਼ਨ ਨਾਲ ਅਜਿਹੇ ਸੈਂਕੜੇ ਘਪਲੇ ਹੋਣਗੇ, ਪਰ ਇੱਥੇ ਗੱਲ ਮੈਂ ਸਿਰਫ ਇੱਕ ਘਪਲੇ ਦੀ ਕਰਾਂਗਾ, ਜਿਹੜੇ ਕਿ ਅਜਿਹੇ ਘਪਲੇ ਮਿਲੀ ਭੁਗਤ ਅਤੇ ਸੈਟਿੰਗ ਨਾਲ ਹੀ ਹੁੰਦੇ ਹਨ। ਬੁਢਾਪਾ ਪੈਨਸ਼ਨ ਨਾਲ ਸੰਬੰਧਿਤ ਜਦੋਂ ਪੰਜਾਬ ਸਰਕਾਰ ਦੀ ਵੈਬਸਾਈਟ ਤੇ ਖੋਜ ਕੀਤੀ ਤਾਂ ਪਤਾ ਲੱਗਾ ਸ਼੍ਰੀ ਮੋਹਨ ਲਾਲ ਪੁੱਤਰ ਸ਼੍ਰੀ ਦਾਸ ਰਾਮ, ਪਿੰਡ ਨੱਥਾ ਨੰਗਲ, ਡਾਕਖਾਨਾ ਕਾਠਗੜ੍ਹ, ਤਹਿਸੀਲ ਬਲਾਚੌਰ ਅਤੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਪਹਿਲੀ ਅਪ੍ਰੈਲ ਦੋ ਹਜ਼ਾਰ ਇੱਕੀ ਤੋਂ ਅਤੇ ਉਸ ਦੀ ਪਤਨੀ ਸ਼੍ਰੀਮਤੀ ਗਿਆਨੋ ਪਹਿਲੀ ਜੁਲਾਈ ਦੋ ਹਜ਼ਾਰ ਬਾਈ ਤੋਂ ਬੁਢਾਪਾ ਪੈਨਸ਼ਨ ਸਕੀਮ ਦਾ ਲਾਭ ਲੈ ਰਹੇ ਹਨ ਅਤੇ ਹੁਣ ਤੱਕ ਲਗਭਗ ਇੱਕ ਲੱਖ ਚਾਲੀ ਹਜ਼ਾਰ ਰੁਪਏ ਤੱਕ ਦਾ ਚੂਨਾ ਸਰਕਾਰ ਨੂੰ ਲਾ ਚੁੱਕੇ ਹਨ, ਜਦ ਕਿ ਉਹਨਾਂ ਦਾ ਪੁੱਤਰ ਰਾਮ ਕੁਮਾਰ, ਜੋ ਕਿ ਦੋ ਹਜ਼ਾਰ ਸੋਲਾਂ ਤੋਂ ਸਰਕਾਰੀ ਅਧਿਆਪਕ ਦੀ ਨੌਕਰੀ ਕਰ ਰਿਹਾ ਹੈ। ਰਾਮ ਕੁਮਾਰ ਦੇ ਮਾਤਾ-ਪਿਤਾ ਦੀ ਪੈਨਸ਼ਨ ਦੇ ਮਾਮਲੇ ਵਿੱਚ ਸੈਟਿੰਗ ਕਰਨ ਵਾਲਾ ਵਿਚੋਲਾ, ਮੀਡੀਏਟਰ, ਪਰ ਮੈਂ ਕਹਿੰਦਾ ਹਾਂ ਮਾਸਟਰਮਾਈਂਡ, ਉਹ ਹੈ ਰਾਮ ਕੁਮਾਰ ਦਾ ਸਕਾ ਚਾਚਾ ਰੋਸ਼ਨ ਲਾਲ, ਜੋ ਕਿ ਵੀਹ ਸਾਲ ਤੋਂ ਪਿੰਡ ਨੱਥਾ ਨੰਗਲ ਦਾ ਸਰਪੰਚ ਰਿਹਾ ਅਤੇ ਸ਼੍ਰੀ ਮੋਹਨ ਲਾਲ ਉਸ ਦਾ ਸਕਾ ਭਰਾ। ਰੋਸ਼ਨ ਲਾਲ ਨੂੰ ਭਲੀ ਭਾਂਤ ਪਤਾ ਸੀ ਕਿ ਸ਼੍ਰੀ ਮੋਹਨ ਲਾਲ ਦਾ ਪੁੱਤਰ ਰਾਮ ਕੁਮਾਰ ਸਰਕਾਰੀ ਨੌਕਰੀ ਕਰਦਾ ਹੈ, ਉਹਨਾਂ ਦਾ ਇੱਕ ਹੀ ਪਰਿਵਾਰ ਹੈ, ਫਿਰ ਵੀ ਬੁਢਾਪਾ ਪੈਨਸ਼ਨ ਦੇ ਫਾਰਮ ਤਸਦੀਕ ਕੀਤੇ ਗਏ। ਇਸ ਘਪਲੇ ਵਿੱਚ ਪੈਨਸ਼ਨ ਦੇ ਫਾਰਮਾਂ ਦੀ ਜਾਂਚ ਪੜਤਾਲ ਕਰਨ ਵਾਲੇ ਅਤੇ ਸੰਬੰਧਿਤ ਵਿਭਾਗ ਦੇ ਕਰਮਚਾਰੀਆਂ ਦਾ ਪੂਰਾ ਪੂਰਾ ਯੋਗਦਾਨ ਹੈ। ਅੱਗੇ ਚੱਲਦੇ ਹਾਂ, ਸ਼ੁਰੂ ਹੁੰਦਾ ਹੈ ਸ਼ਿਕਾਇਤਾਂ ਦਾ ਦੌਰ। ਬਹੁਤਿਆਂ ਦੇ ਮਿਰਚਾਂ ਵੀ ਲੱਗਣਗੀਆਂ, ਤੈਨੂੰ ਕੀ ਲੋੜ ਸੀ ਸ਼ਿਕਾਇਤ ਕਰਨ, ਤੂੰ ਕਿਹੜੇ ਆਪਣੇ ਪੱਲਿਓਂ ਦੇਣੀ ਸੀ, ਲਈ ਜਾਣ ਦਿੰਦਾ ਵਿਚਾਰਿਆਂ ਨੂੰ। ਇਸ ਘਪਲੇ ਬਾਰੇ ਕਾਰਵਾਈ ਕਰਨ ਲਈ ਮਾਨਯੋਗ ਮੁੱਖ ਮੰਤਰੀ ਪੰਜਾਬ ਦੇ ਡਾਇਰੈਕਟਰ ਸਮਾਜਿਕ ਸੁਰੱਖਿਆ ਅਤੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ ਚੰਡੀਗੜ੍ਹ ਜੀ ਨੂੰ ਲਿਖਤੀ ਅਤੇ ਮੇਲ ਰਾਹੀਂ ਸ਼ਿਕਾਇਤ ਕੀਤੀ ਗਈ ਅਤੇ D G P cum Chief Director Vigilance Bureau Punjab ji ਨੂੰ ਮੇਲ ਰਾਹੀਂ ਸ਼ਿਕਾਇਤ ਕੀਤੀ ਗਈ ਅਤੇ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ ਸ਼ਹੀਦ ਭਗਤ ਸਿੰਘ ਨਗਰ ਜੀ ਨੂੰ ਡਾਕ ਰਾਹੀਂ ਲਿਖਤੀ ਸ਼ਿਕਾਇਤ ਵੀ ਕੀਤੀ ਗਈ। ਇੱਕ ਮਹੀਨਾ ਬੀਤਣ ਤੋਂ ਬਾਅਦ ਜਦੋਂ ਕੋਈ ਕਾਰਵਾਈ ਨਹੀਂ ਹੋਈ ਜਾਂ ਕਹਿ ਲਓ ਕੋਈ ਹਿਲਜੁਲ ਨਹੀਂ ਹੋਈ, ਤਾਂ Punjab and Haryana High Court Chandigarh ਦੇ ਵਕੀਲ ਰਾਹੀਂ ਡਾਇਰੈਕਟੋਰੇਟ ਸਮਾਜਿਕ ਸੁਰੱਖਿਆ ਅਤੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਚੰਡੀਗੜ੍ਹ ਪੰਜਾਬ ਅਤੇ ਡੀਐਸਐਸਓ ਸ਼ਹੀਦ ਭਗਤ ਸਿੰਘ ਨਗਰ ਜੀ ਨੂੰ ਇਸ ਨਾਜਾਇਜ਼ ਪੈਨਸ਼ਨ ਦੀ ਰਿਕਵਰੀ ਅਤੇ ਦੋਸ਼ੀਆਂ ਤੇ ਕਾਰਵਾਈ ਕਰਨ ਲਈ ਲੀਗਲ ਨੋਟਿਸ ਕਢਵਾਇਆ ਗਿਆ, ਜਿਸ ਤੇ ਡਾਇਰੈਕਟੋਰੇਟ ਸਮਾਜਿਕ ਸੁਰੱਖਿਆ ਅਤੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ ਚੰਡੀਗੜ੍ਹ ਵੱਲੋਂ ਕਾਰਵਾਈ ਕਰਦਿਆਂ ਡੀਐਸਐਸਓ ਸ਼ਹੀਦ ਭਗਤ ਸਿੰਘ ਨਗਰ ਜੀ ਨੂੰ ਕਾਰਵਾਈ ਕਰਕੇ ਰਿਪੋਰਟ ਪੇਸ਼ ਕਰਨ ਦੇ ਹੁਕਮ ਜਾਰੀ ਕੀਤੇ। ਡੀਐਸਐਸਓ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਕੀਤੀ ਗਈ ਕਾਰਵਾਈ ਦਾ ਪਤਾ ਕਰਨ ਲਈ ਮੇਰੇ ਵੱਲੋਂ ਆਰਟੀਆਈ ਪਾਈ ਗਈ, ਜੋ ਕਿ ਸ਼ਾਇਦ ਅਜੇ ਵੀ ਡੀਐਸਐਸਓ ਸ਼ਹੀਦ ਭਗਤ ਸਿੰਘ ਨਗਰ ਦਫ਼ਤਰ ਵਿੱਚ ਵਿਚਾਰ ਅਧੀਨ ਜਾਪਦੀ ਹੈ। ਭ੍ਰਿਸ਼ਟਾਚਾਰ ਖਿਲਾਫ ਪੰਜਾਬ ਸਰਕਾਰ ਦਾ ਚੱਲਦਾ ਪੰਜਾ ਤੁਸੀਂ ਜ਼ਰੂਰ ਦੇਖਿਆ ਹੋਵੇਗਾ। ਦੇਖਦੇ ਹਾਂ ਭ੍ਰਿਸ਼ਟਾਚਾਰ ਖਿਲਾਫ ਪੰਜਾਬ ਸਰਕਾਰ ਵੱਲੋਂ ਇਸ ਨਾਜਾਇਜ਼ ਪੈਨਸ਼ਨ ਲੈਣ ਤੇ ਦਵਾਉਣ ਵਾਲਿਆਂ ਤੇ ਕਾਨੂੰਨ ਦਾ ਪੰਜਾ ਚਲਾਇਆ ਜਾਂਦਾ ਹੈ ਜਾਂ ਨਹੀਂ। ਧੰਨਵਾਦ। ਨਰਿੰਦਰ, ਸੱਚ ਦੀ ਆਵਾਜ਼।